ਬੰਦਾ ਵੀਕ ਹੋ ਜਾਂਦਾ।
ਉਸ ਚੀਜ਼ ਵੀਕ ਹੋ ਜਾਂਦਾ।
ਕਿਹੜੇ ਪੰਜ ਪੁਆਇੰਟ ਹੈ ਤੁਹਾਡੇ, ਤੁਸੀਂ ਮੰਨਦੇ ਹੋ ਕਿ ਆ ਮੇਰੇ ਇਸ ਹਲਕੇ ਨੂੰ ਅ, ਮਿਲਣੇ ਚਾਹੀਦੇ ਆ?
ਦੇਖੋ, ਕਈ ਚੀਜ਼ਾਂ ਨੇ, ਦੇਖੋ ਹੈਲਥ ਰਿਲੇਟਡ ਚੀਜ਼ਾਂ ਨੇ।
ਹੂੰ
ਇੱਕ ਮੈਂ ਤਿੰਨ ਤਰੀਕ ਨੂੰ ਜਦੋਂ ਸੀਐਮ ਸਾਹਿਬ ਆਏ ਸੀ, ਇੱਕ ਮੈਂ ਬਾਰਡਰ ਏਰੀਏ ਕਾਰਨ ਕਰਕੇ, ਕਿਉਂਕਿ ਇਹ ਸਾਰਾ ਸੰਬੰਧਿਤ ਬਾਰਡਰ ਏਰੀਏ ਨਾਲ ਸੰਬੰਧਿਤ ਆ, ਹੈਲਥ ਇੱਕ ਪਹਿਲਾ ਕੰਮ ਹੋ ਗਿਆ ਜੀ। ਦੂਸਰਾ ਮੈਂ ਸਮਝਦਾ ਐਜੂਕੇਸ਼ਨ ਵੀ ਇੱਕ ਬੜਾ ਵੱਡਾ ਪੁਆਇੰਟ ਆ। ਉਹਦੇ ਲਈ ਮੈਂ ਸੀਐਮ ਸਾਹਿਬ ਨੂੰ ਇੱਕ ਬੇਨਤੀ ਕੀਤੀ ਸੀ ਸਟੇਜ ਦੇ ਉੱਤੇ, ਸ਼ਾਇਦ ਤੁਸੀਂ ਵੀ ਉਦੋਂ ਸੁਣਿਆ ਹੋਵੇ, ਕਿ ਜਦੋਂ ਦਸਵੀਂ ਸਾਡੀਆਂ ਬੱਚੀਆਂ ਕਰ ਲੀਆਂ ਕਰ ਲੈਂਦੀਆਂ ਜਾਂ ਬਾਰ੍ਹਵੀਂ ਕਰ ਲੈਂਦੀਆਂ ਨੇ, ਬਾਰ੍ਹਵੀਂ ਤੋਂ ਬਾਅਦ ਉਹਨਾਂ ਨੂੰ ਇਹ ਬਾਰਡਰ ਏਰੀਏ ਤੋਂ ਨਿਕਲ ਕੇ ਅੰਮ੍ਰਿਤਸਰ ਜਾਣਾ ਪੈਂਦਾ, ਕਿਸੇ ਨੂੰ ਜਲੰਧਰ ਜਾਣਾ ਪੈਂਦਾ।
ਹਾਂਜੀ।
ਉਹ ਮੈਂ ਇੱਕ ਡਿਮਾਂਡ ਬੜੀ ਵੱਡੀ ਰੱਖੀ ਸੀ ਕਿ ਸਾਨੂੰ ਸਾਡੀਆਂ ਬੱਚੀਆਂ ਲਈ, ਕਿਉਂਕਿ ਜਿਹੜੇ ਮੁੰਡੇ ਹੁੰਦੇ ਉਹ ਤੇ ਜਾ ਸਕਦੇ, ਸੌਖੇ ਹੁੰਦੇ, ਤੇ ਬੱਚਿਆਂ ਲਈ ਤੇ ਪੇਰੈਂਟਸ ਵੀ ਫਿਕਰਮੰਦ ਹੁੰਦੇ ਆ ਜਦੋਂ ਘਰੋਂ ਜਾਣਾ ਆ, ਸ਼ਾਮ ਨੂੰ ਲੇਟ ਉੱਠਣਾ, ਛੋਟੇ ਛੋਟੇ ਸਿਆਲੀ ਦਿਨ ਹੁੰਦੇ ਆ।
ਔਖਾ ਹੋ ਜਾਂਦਾ।
ਉਹਨਾਂ ਲਈ ਮੈਂ ਡਿਮਾਂਡ ਕੀਤੀ ਸੀ ਇੱਕ ਸਾਡੇ ਬੱਚਿਆਂ ਲਈ ਕੋਈ ਟੈਕਨੀਕਲ ਕਾਲਜ, ਕੋਈ ਇਹੋ ਜਿਹੀ ਚੀਜ਼ ਦਿਓ ਜੇ ਉਹ ਆਪਣਾ ਆਪਣੇ ਪੈਰਾਂ ਸਿਰ ਖੜ੍ਹ ਕੇ ਆਪਣਾ ਕੈਰੀਅਰ ਜਿਹੜਾ ਉਹ ਬਣਾ ਸਕਣ। ਇੱਕ ਤੇ ਉਹ ਵੀ ਇੱਕ ਪੁਆਇੰਟ ਆ। ਦੂਜਾ ਡਿਵੈਲਪਮੈਂਟ ਦਾ ਇਨਫਰਾਸਟ੍ਰਕਚਰ, ਰੋਡਸ ਇਨਫਰਾਸਟ੍ਰਕਚਰ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ, ਚਾਰ ਪੰਜ ਚੀਜ਼ਾਂ ਜਿਹੜੀਆਂ ਨੇ, ਮੈਂ ਸਮਝਦਾ ਹੋਣ ਵਾਲੀਆਂ ਨੇ।